ਸਤਿ ਸ਼੍ਰੀ ਅਕਾਲ ਦੋਸਤੋ, ਪਰਮਾਤਮਾ ਦੇ ਦਿੱਤੇ ਹੋਏ ਚਾਲੀ ਅਨਮੋਲ ਨੁਸਖੇ ਜਿਸ ਲਈ ਸਾਨੂੰ ਕਦੇ ਵੀ ਇਲਾਜ ਦੀ ਜ਼ਰੂਰਤ ਨਹੀਂ ਪਵੇਗੀ। ਇੱਕ ਐਸਾ ਖਜ਼ਾਨਾ ਜਿਹੜਾ ਬਾਜ਼ਾਰ ਵਿੱਚ ਨਹੀਂ ਵਿਕਦਾ, ਜਿਸ ਨੂੰ ਡਾਕਟਰ ਨਹੀਂ ਦੱਸਦੇ ਅਤੇ ਜਿਸ ਨੂੰ ਦਾਦੀ ਅਤੇ ਨਾਨੀ ਨੇ ਆਪਣੇ ਸੀਨੇ ਵਿੱਚ ਲੁਕਾ ਕੇ ਰੱਖਿਆ ਹੈ। ਇਹ ਹਨ ਚਾਲੀ ਨਾਯਾਬ ਨੁਸਖੇ ਪਰਮਾਤਮਾ ਦੇ ਦੱਸੇ ਹੋਏ, ਹਕੀਮਤ ਨਾਲ ਭਰੇ ਹੋਏ। ਜੇਕਰ ਅਸੀਂ ਇਹਨਾਂ ਨੁਸਖਿਆਂ ਨੂੰ ਫੋਲੋ ਕਰਦੇ ਹਾਂ ਤਾਂ ਕੋਈ ਬਿਮਾਰੀ ਸਾਡੇ ਕੋਲ ਨਹੀਂ ਆਵੇਗੀ, ਨਾ ਕੋਈ ਟੈਨਸ਼ਨ ਜ਼ਿੰਦਗੀ ਵਿੱਚ ਆਵੇਗੀ। ਵੀਡੀਓ ਨੂੰ ਆਖਰ ਤੱਕ ਦੇਖੋ, ਇਹ ਇਲਾਜ ਨਹੀਂ, ਇੱਕ ਨਵੀਂ ਜ਼ਿੰਦਗੀ ਦੀ ਚਾਬੀ ਹੈ। ਵੀਡੀਓ ਦੇ ਸੈਗਮੈਂਟ ਦਸ ਪੂਰੇ ਤੀਹ ਸੀਕ੍ਰੇਟ ਮਿਲਣਗੇ। ਨੰਬਰ ਇੱਕ, ਸਵੇਰ ਟਾਈਮ ਇੱਕ ਚਮਚ ਕਲੌਂਜੀ ਅਤੇ ਸ਼ਹਿਦ, ਹਰ ਦਰਦ ਦਾ ਇਲਾਜ। ਕਲੌਂਜੀ ਮੌਤ ਤੋਂ ਇਲਾਵਾ ਹਰ ਬਿਮਾਰੀ ਦਾ ਇਲਾਜ ਕਰਦੀ ਹੈ। ਕਲੌਂਜੀ ਨੂੰ ਸ਼ਹਿਦ ਦੇ ਨਾਲ ਖਾਂਦੇ ਹਾਂ ਤਾਂ ਇਮਿਊਨ ਸਿਸਟਮ ਲੋਹੇ ਵਰਗਾ ਮਜ਼ਬੂਤ ਹੋ ਜਾਂਦਾ ਹੈ। ਨੰਬਰ ਦੋ, ਹਰ ਰੋਜ਼ ਲੂਣ ਦੇ ਬਜਾਏ ਸਾਦਾ ਲੂਣ, ਬਿਮਾਰੀਆਂ ਦਾ ਰਾਸਤਾ ਬੰਦ। ਸਾਦਾ ਲੂਣ ਬਲੱਡ ਪ੍ਰੈਸ਼ਰ ਕੰਟਰੋਲ ਕਰਦਾ ਹੈ, ਸਰੀਰ ਵਿੱਚ ਪਾਣੀ ਨੂੰ ਬੈਲੈਂਸ ਕਰਦਾ ਹੈ ਅਤੇ ਕਿਡਨੀ ਸਾਫ਼ ਰੱਖਦਾ ਹੈ। ਨੰਬਰ ਤਿੰਨ, ਨਿੰਬੂ ਅਤੇ ਜੈਤੂਨ ਤੇਲ, ਤਵਚਾ, ਵਾਲ ਅਤੇ ਲੀਵਰ ਦਾ ਮੂੰਹ ਤੋੜ ਜਵਾਬ। ਇੱਕ ਚਮਚ ਜੈਤੂਨ ਤੇਲ ਲਵੋ, ਥੋੜ੍ਹੇ ਜਿਹੇ ਨਿੰਬੂ, ਪੇਟ ਤੋਂ ਲੈ ਕੇ ਹਰ ਜ਼ਹਿਰ ਨੂੰ ਬਾਹਰ ਕੱਢਦਾ ਹੈ। ਨੰਬਰ ਚਾਰ, ਹੱਡੀਆਂ ਦੇ ਲਈ ਅੰਜੀਰ ਅਤੇ ਦੁੱਧ, ਜੋੜਾਂ ਦਾ ਦਰਦ ਹਮੇਸ਼ਾ ਖਤਮ। ਦੋ ਅੰਜੀਰ ਰਾਤ ਨੂੰ ਭੇਂ ਕੇ ਸਵੇਰ ਟਾਈਮ ਦੁੱਧ ਦੇ ਨਾਲ ਖਾਓ, ਕਮਰ ਅਤੇ ਗੋਡਿਆਂ ਵਿੱਚ ਗਜ਼ਬ ਦੀ ਤਾਕਤ ਆਉਂਦੀ ਹੈ। ਨੰਬਰ ਪੰਜ, ਬਾਜਰੇ ਦੀ ਰੋਟੀ ਡਾਇਬਟੀਜ਼ ਦੇ ਲਈ ਜੰਨਤੀ ਨੁਸਖਾ। ਕਣਕ ਨਹੀਂ, ਬਾਜਰਾ ਫਾਈਬਰ, ਮਿਨਰਲਸ ਅਤੇ ਬਲੱਡ ਸ਼ੂਗਰ ਕੰਟਰੋਲ ਇੱਕ ਹੀ ਪੈਕੇਜ ਵਿੱਚ।
ਨੰਬਰ ਛੇ, ਸੌਣ ਤੋਂ ਪਹਿਲਾਂ ਸਿਰਫ ਦੋ ਚੀਜ਼ਾਂ, ਚਿਹਰੇ ਦਾ ਨੂਰ, ਵਾਲਾਂ ਦਾ ਜਾਦੂ। ਵੇਸਣ ਅਤੇ ਗੁਲਾਬ ਜਲ ਦਾ ਪੈਕ, ਪੰਜ ਮਿੰਟ ਸਿਰ ਦੀ ਮਾਲਿਸ਼, ਖੂਬਸੂਰਤੀ ਬਿਨਾਂ ਮੇਕਅਪ ਤੋਂ। ਨੰਬਰ ਸੱਤ, ਭੁੱਖੇ ਪੇਟ ਪਾਣੀ, ਸਿੱਧਾ ਬਿਮਾਰੀਆਂ ਦੀ ਸਫਾਈ। ਚਾਰ ਗਲਾਸ ਨਾਰਮਲ ਗਰਮ ਪਾਣੀ ਸਵੇਰ ਟਾਈਮ ਉੱਠਦੇ ਹੀ, ਕਬਜ਼, ਗੈਸ, ਮੋਟਾਪਾ ਸਭ ਦੂਰ। ਨੰਬਰ ਅੱਠ, ਮੇਥੀ ਦਾਣਾ ਵਾਲ ਝੜਨਾ ਤੇ ਡਾਇਬਟੀਜ਼ ਦੋਨਾਂ ਦੀ ਚਾਬੀ। ਰਾਤ ਨੂੰ ਭੇਂ ਕੇ ਸਵੇਰ ਟਾਈਮ ਖਾ ਲਓ, ਵਾਲ ਮਜ਼ਬੂਤ ਅਤੇ ਬਲੱਡ ਪ੍ਰੈਸ਼ਰ ਕੰਟਰੋਲ। ਨੰਬਰ ਨੌਂ, ਤੇਜ਼ਾਬ ਅਤੇ ਪੇਟ ਦੀ ਅੱਗ ਦੇ ਲਈ ਸੌਂਫ ਅਤੇ ਮਿਸ਼ਰੀ ਦਾ ਜਾਦੂ। ਭੋਜਨ ਖਾਣ ਤੋਂ ਬਾਅਦ ਇੱਕ ਚਮਚ ਖਾਓ, ਐਸਿਡਿਟੀ ਗਾਇਬ, ਮੂੰਹ ਦੀ ਬਦਬੂ ਦੂਰ। ਨੰਬਰ ਦਸ, ਦਿਮਾਗ ਦੀ ਤਾਕਤ ਅਤੇ ਟੈਨਸ਼ਨ ਨੂੰ ਦੂਰ ਕਰਨ ਦੇ ਲਈ ਬਦਾਮ ਅਤੇ ਖਜੂਰ। ਪੰਜ ਬਦਾਮ, ਇੱਕ ਖਜੂਰ ਅਤੇ ਦੁੱਧ ਬੱਚਿਆਂ ਤੇ ਬਜ਼ੁਰਗਾਂ ਦੇ ਲਈ ਬਹੁਤ ਵਧੀਆ ਹੈ। ਸੈਗਮੈਂਟ ਟੂ, ਪੇਟ, ਲੀਵਰ ਅਤੇ ਪਾਚਨ ਤੰਤਰ ਦੇ ਲਈ ਦਸ ਅਨਮੋਲ ਨੁਸਖੇ। ਨੰਬਰ ਗਿਆਰਾਂ, ਅਦਰਕ ਦੀ ਚਾਹ, ਗੈਸ, ਅਪਚਨ ਅਤੇ ਸੋਜ ਦਾ ਇਲਾਜ। ਭੋਜਨ ਖਾਣ ਤੋਂ ਬਾਅਦ ਇੱਕ ਕੱਪ ਅਦਰਕ, ਨਿੰਬੂ, ਨਾਰਮਲ ਗਰਮ ਚਾਹ ਪੇਟ ਦੀ ਹਰ ਖਰਾਬੀ ਜੜ੍ਹ ਤੋਂ ਠੀਕ ਕਰਦਾ ਹੈ। ਨੰਬਰ ਬਾਰਾਂ, ਕਾਲੀ ਮਿਰਚ ਅਤੇ ਘਿਓ ਲੀਵਰ ਦੀ ਸਫਾਈ। ਇੱਕ ਚੁਟਕੀ ਕਾਲੀ ਮਿਰਚ, ਇੱਕ ਚਮਚ ਦੇਸੀ ਘਿਓ ਨਾਲ ਖਾਣ ਦੇ ਸੀਕਰ ਹੁੰਦਾ ਹੈ, ਟੌਕਸਿਨ ਬਾਹਰ ਨਿਕਲਦੇ ਹਨ। ਨੰਬਰ ਤੇਰਾਂ, ਤ੍ਰਿਫਲਾ ਚੂਰਨ, ਕਬਜ਼, ਗੈਸ ਅਤੇ ਮੋਟਾਪਾ ਤਿੰਨਾਂ ਦਾ ਇਲਾਜ। ਆਪਾਂ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਦੇ ਨਾਲ ਇੱਕ ਚਮਚ ਤ੍ਰਿਫਲਾ ਚੂਰਨ, ਸਵੇਰ ਟਾਈਮ ਹਲਕਾ ਅਤੇ ਪੇਟ ਸਾਫ਼। ਨੰਬਰ ਚੌਦਾਂ, ਆਮਲਾ ਅੰਮ੍ਰਿਤ ਸਮਾਨ। ਤਾਜ਼ਾ ਆਮਲਾ ਜਾਂ ਉਸ ਦਾ ਜੂਸ ਪੇਟ, ਸਕਿਨ ਅਤੇ ਇਮਿਊਨਿਟੀ ਤਿੰਨਾਂ ਦਾ ਵਰਦਾਨ ਹੈ। ਨੰਬਰ ਪੰਦਰਾਂ, ਖੀਰੇ ਦਾ ਪਾਣੀ ਪੇਟ ਦੀ ਗਰਮੀ ਤੇ ਐਸਿਡਿਟੀ ਦਾ ਰਾਮਬਾਣ। ਇੱਕ ਖੀਰਾ, ਪੁਦੀਨਾ, ਨਿੰਬੂ ਦਾ ਪਾਣੀ, ਸਰੀਰ ਠੰਡਾ, ਪੇਟ ਸਾਫ਼। ਨੰਬਰ ਸੋਲਾਂ, ਭੂਰੇ ਰੰਗ ਦੇ ਚੌਲ, ਬਰਾਊਨ ਰਾਈਸ।
ਪਾਚਨ ਸ਼ਕਤੀ ਵਧਾਉਂਦਾ ਹੈ। ਫਾਈਬਰ ਇਸ ਦੇ ਵਿੱਚ ਭਰਪੂਰ ਪੇਟ ਦੀ ਸਫਾਈ ਕਰਦਾ ਹੈ ਅਤੇ ਭਾਰ ਘੱਟ ਕਰਦਾ ਹੈ। ਨੰਬਰ ਸਤਾਰਾਂ, ਪੁਦੀਨਾ ਅਤੇ ਧਨੀਏ ਦਾ ਰਸ, ਪੇਟ ਦਾ ਠੰਡਾ ਤੇਲ। ਬਰਾਬਰ ਮਾਤਰਾ ਪੁਦੀਨਾ ਤੇ ਧਨੀਏ ਦਾ ਰਸ ਪੀਣਾ ਗਰਮੀ ਅਤੇ ਉਲਟੀ ਵਰਗੇ ਲੱਛਣਾਂ ਨੂੰ ਤੁਰੰਤ ਦੂਰ ਕਰਦਾ ਹੈ। ਨੰਬਰ ਅਠਾਰਾਂ, ਜੀਰੇ ਦਾ ਪਾਣੀ ਪੁਰਾਣਾ ਘਰੇਲੂ ਨੁਸਖਾ। ਇੱਕ ਚਮਚ ਜੀਰਾ ਰਾਤ ਸਾਰੀ ਭੇਂ ਕੇ ਰੱਖ ਦਿਓ, ਸਵੇਰ ਟਾਈਮ ਉਬਾਲ ਕੇ ਪੀਣ ਦੇ ਨਾਲ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ। ਨੰਬਰ ਉੱਨੀ, ਕੱਚਾ ਪਿਆਜ਼ ਲੀਵਰ ਅਤੇ ਪੇਟ ਦੋਵਾਂ ਦਾ ਰਖਵਾਲਾ। ਸਲਾਦ ਵਿੱਚ ਹਰ ਰੋਜ਼ ਪਿਆਜ਼ ਖਾਣਾ ਐਸਿਡਿਟੀ ਅਤੇ ਅਲਸਰ ਤੋਂ ਰਾਹਤ ਦਿੰਦਾ ਹੈ। ਨੰਬਰ ਵੀਹ, ਕਿਸ਼ਮਿਸ਼ ਦਾ ਪਾਣੀ ਲੀਵਰ ਡੀਟੌਕਸ ਡਰਿੰਕ। ਦਸ ਕਿਸ਼ਮਿਸ਼ ਰਾਤ ਪਾਣੀ ਵਿੱਚ ਭੇਂ ਕੇ ਰੱਖ ਦਿਓ, ਸਵੇਰ ਟਾਈਮ ਖਾਲੀ ਪੇਟ ਖਾਓ ਅਤੇ ਪਾਣੀ ਪੀ ਲਵੋ, ਲੀਵਰ ਨੂੰ ਸਾਫ਼ ਰੱਖਦਾ ਹੈ। ਸੈਗਮੈਂਟ ਥ੍ਰੀ, ਵਾਲਾਂ ਦੀ ਦੇਖਭਾਲ ਵਾਸਤੇ ਬਿਹਤਰੀਨ ਨੁਸਖੇ। ਨੰਬਰ ਇੱਕੀ, ਕਲੌਂਜੀ ਤੇਲ ਹਰ ਤਰ੍ਹਾਂ ਦੇ ਵਾਲਾਂ ਦਾ ਇਲਾਜ। ਹਫ਼ਤੇ ਵਿੱਚ ਤਿੰਨ ਵਾਰ ਸਿਰ ਦੀ ਮਾਲਿਸ਼ ਕਰੋ, ਝੜਨਾ, ਰੁਸ਼ੀ ਅਤੇ ਪਤਲਾਪਨ ਸਾਰੇ ਦੂਰ ਹੋ ਜਾਣਗੇ। ਨੰਬਰ ਬਾਈ, ਪਿਆਜ਼ ਦਾ ਰਸ ਵਾਲ ਉਗਾਉਣ ਵਾਲਾ ਦੇਸੀ ਜਾਦੂ। ਸਿਰਫ ਪੰਦਰਾਂ ਦਿਨਾਂ ਵਿੱਚ ਨਵੇਂ ਵਾਲ ਆਉਣੇ ਸ਼ੁਰੂ ਹੁੰਦੇ ਹਨ। ਨੰਬਰ ਤੇਈ, ਬਦਾਮ ਦਾ ਤੇਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਕਰੋ। ਰੋਜ਼ਾਨਾ ਸੌਣ ਤੋਂ ਪਹਿਲਾਂ ਪੰਜ ਮਿੰਟ ਮਾਲਿਸ਼ ਕਰੋ, ਵਾਲਾਂ ਵਿੱਚ ਚਮਕ ਅਤੇ ਜਾਨ ਆਉਂਦੀ ਹੈ। ਨੰਬਰ ਚੌਵੀ, ਮੇਥੀ ਪਾਊਡਰ ਮਾਸਕ ਵਾਲਾਂ ਨੂੰ ਵਧੀਆ ਬਣਾਵੇ। ਦਹੀਂ ਵਿੱਚ ਮਿਲਾ ਕੇ ਹਫ਼ਤੇ ਵਿੱਚ ਦੋ ਵਾਰ ਲਗਾਓ, ਵਾਲ ਝੜਨ ਤੋਂ ਰੋਕਦਾ ਹੈ। ਨੰਬਰ ਪੰਜੀ, ਅਮਰਬੇਲ ਦਾ ਤੇਲ ਵਾਲਾਂ ਦਾ ਪ੍ਰਾਚੀਨ ਇਲਾਜ। ਇਹ ਆਯੁਰਵੈਦਿਕ ਆਦਿ ਦੇ ਨਾਲ ਗੰਜਾਪਨ ਵੀ ਠੀਕ ਹੁੰਦਾ ਹੈ।
ਨੰਬਰ ਛੱਬੀ, ਨਾਰੀਅਲ ਦੁੱਧ ਵਾਲਾਂ ਨੂੰ ਪੋਸ਼ਣ ਦੇਣ ਵਾਲਾ ਨੈਚੁਰਲ ਕੰਡੀਸ਼ਨਰ, ਵਾਲ ਮੁਲਾਇਮ ਅਤੇ ਸਿਲਕੀ ਬਣਦੇ ਹਨ। ਨੰਬਰ ਸਤਾਈ, ਆਂਡਾ ਅਤੇ ਦਹੀਂ ਮਾਸਕ ਪ੍ਰੋਟੀਨ ਬੂਸਟ ਪੈਕ, ਵਾਲਾਂ ਵਿੱਚ ਨਵੀਂ ਜਾਨ ਆ ਜਾਂਦੀ ਹੈ। ਨੰਬਰ ਅਠਾਈ, ਭ੍ਰਿੰਗਰਾਜ ਤੇਲ ਵਾਲ ਲੰਬੇ ਕਰਨ ਵਾਲਾ ਚਮਤਕਾਰੀ ਤੇਲ, ਤੀਹ ਦਿਨਾਂ ਵਿੱਚ ਬਦਲਾਵ ਨਜ਼ਰ ਆਉਂਦਾ ਹੈ। ਨੰਬਰ ਉਨੱਤੀ, ਜੌਂ ਦਾ ਆਟਾ ਅਤੇ ਵੇਸਣ ਵਾਲਾਂ ਦੇ ਲਈ ਕਲੀਨਜ਼ਰ ਪੈਕ, ਕੈਮੀਕਲ ਸ਼ੈਂਪੂ ਦੀ ਜਗ੍ਹਾ ਇਸਤੇਮਾਲ ਕਰੋ। ਨੰਬਰ ਤੀਹ, ਐਲੋਵੇਰਾ ਜੈਲ ਵਾਲਾਂ ਦੀ ਰਫ਼ਤਾਰ ਦੇ ਨਾਲ ਗਰੋਥ ਵਧਾਓ, ਵਾਲਾਂ ਦੀ ਤਵਚਾ ਸ਼ਾਂਤ ਕਰਦਾ ਹੈ ਅਤੇ ਵਾਲ ਝੜਨੋਂ ਰੋਕਦਾ ਹੈ। ਸੈਗਮੈਂਟ ਚਾਰ, ਔਰਤਾਂ ਦੀ ਸਿਹਤ ਦੇ ਲਈ ਦਸ ਅਨਮੋਲ ਨੁਸਖੇ। ਨੰਬਰ ਇਕੱਤੀ, ਗੁੜ ਅਤੇ ਸੁੰਢ ਪੀਰੀਅਡ ਦੀ ਤਕਲੀਫ ਦਾ ਇਲਾਜ। ਇੱਕ ਹਰ ਰੋਜ਼ ਸਵੇਰ ਟਾਈਮ ਇੱਕ ਚਮਚ ਸੁੰਢ ਪਾਊਡਰ, ਥੋੜਾ ਗੁੜ ਗਰਮ ਪਾਣੀ ਦੇ ਨਾਲ ਪੀਓ, ਦਰਦ ਅਤੇ ਬਲੀਡਿੰਗ ਨਾਰਮਲ ਹੁੰਦੀ ਹੈ। ਨੰਬਰ ਬੱਤੀ, ਨਾਰੀਅਲ ਪਾਣੀ ਹਾਰਮੋਨ ਬੈਲੈਂਸ ਦੇ ਲਈ ਵਰਦਾਨ। ਰੋਜ਼ਾਨਾ ਇੱਕ ਨਾਰੀਅਲ ਪਾਣੀ, ਤਵਚਾ ਸਾਫ਼, ਮੂਡ ਬਿਹਤਰ ਅਤੇ ਪੀਰੀਅਡ ਰੈਗੂਲੇਸ਼ਨ। ਨੰਬਰ ਤੇਤੀ, ਅਸ਼ੋਕ ਛਾਲ ਪੀ ਸੀ ਓ ਡੀ ਦੀ ਸਭ ਤੋਂ ਅਸਰਦਾਰ ਚੂਰਨ। ਇੱਕ ਚਮਚ ਚੂਰਨ ਸਵੇਰ ਟਾਈਮ, ਇੱਕ ਸ਼ਾਮ ਟਾਈਮ ਪਾਣੀ ਨਾਲ ਪੀਓ, ਹੌਲੀ-ਹੌਲੀ ਹਾਰਮੋਨ ਬੈਲੈਂਸ ਹੋਣ ਲੱਗਦਾ ਹੈ। ਨੰਬਰ ਚੌਂਤੀ, ਕੇਲਾ ਅਤੇ ਦੁੱਧ ਕਮਜ਼ੋਰੀ ਅਤੇ ਖੂਨ ਦੀ ਕਮੀ ਦੂਰ, ਪੀਰੀਅਡ ਦੇ ਦੌਰਾਨ ਸਰੀਰ ਵਿੱਚ ਮਜ਼ਬੂਤ ਬਣਾ ਕੇ ਰੱਖਦਾ ਹੈ। ਨੰਬਰ ਪੈਂਤੀ, ਸੱਤ ਅਨਾਜ ਦੀ ਰੋਟੀ ਔਰਤਾਂ ਦੇ ਲਈ ਸੁਪਰਫੂਡ। ਹਰ ਦਿਨ ਅਲੱਗ-ਅਲੱਗ ਅਨਾਜ ਦੀਆਂ ਰੋਟੀਆਂ ਖਾਣ ਦੇ ਨਾਲ ਐਨਰਜੀ ਅਤੇ ਕੈਲਸ਼ੀਅਮ ਭਰਪੂਰ ਹੁੰਦਾ ਹੈ। ਨੰਬਰ ਛੱਤੀ, ਗੁਲਗੰਦ ਸਫੇਦ ਪਾਣੀ ਅਤੇ ਗਰਭ ਸਾਫ਼ ਦੀ ਗਰਮੀ ਦਾ ਇਲਾਜ। ਇੱਕ ਚਮਚ ਸਵੇਰ ਟਾਈਮ, ਇੱਕ ਸ਼ਾਮ ਟਾਈਮ, ਟੋਨਿੰਗ ਕਰਦਾ ਹੈ। ਨੰਬਰ ਸੈਂਤੀ, ਤੇਲ ਅਤੇ ਗੁੜ ਦੇ ਲੱਡੂ ਹੱਡੀਆਂ ਨੂੰ ਸ਼ਿਫਾ ਮਿਲਦੀ ਹੈ।
ਕੈਲਸ਼ੀਅਮ, ਆਇਰਨ ਅਤੇ ਮਹਿਲਾ ਹਾਰਮੋਨ ਦਾ ਸੰਤੁਲਨ ਦੇਣ ਵਾਲਾ ਸੁਪਰ ਨੁਸਖਾ। ਨੰਬਰ ਅਠੱਤੀ, ਸਤਾਵਰੀ ਔਰਤਾਂ ਦੇ ਲਈ ਅੰਮ੍ਰਿਤ। ਮਾਨਸਿਕ ਥਕਾਵਟ, ਨੀਂਦ ਦੀ ਕਮੀ ਅਤੇ ਹਾਰਮੋਨ ਸੰਤੁਲਨ ਦੇ ਵਿੱਚ ਅਸਰਦਾਰ। ਨੰਬਰ ਉਨਤਾਲੀ, ਭੁਜੰਗਾਸਨ ਅਤੇ ਮਿਲਾਸਨ ਪੀਰੀਅਡ ਵਿੱਚ ਮਦਦ ਕਰੇ। ਸਵੇਰੇ ਦਸ ਮਿੰਟ ਕਰੋ, ਪੀਰੀਅਡ ਟਾਈਮ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਚਾਲੀ, ਹਲਕਾ ਗੁਨਗੁਨਾ ਪਾਣੀ ਯੂਰੀਨ ਇਨਫੈਕਸ਼ਨ ਤੋਂ ਬਚਾਅ। ਦਿਨ ਵਿੱਚ ਤਿੰਨ ਵਾਰ ਨਾਰਮਲ ਗਰਮ ਪਾਣੀ ਪੀਣਾ, ਸੰਕਰਮਣ ਦਾ ਖਤਰਾ ਘਟਦਾ ਹੈ। ਦੋਸਤੋ, ਜੇਕਰ ਸਾਡੇ ਕੋਈ ਵੀ ਨੁਸਖੇ ਤੁਹਾਨੂੰ ਵਧੀਆ ਲੱਗੇ ਹਨ, ਜੇਕਰ ਤੁਸੀਂ ਇਹਨਾਂ ਨੂੰ ਫੋਲੋ ਕਰਨਾ ਚਾਹੁੰਦੇ ਹੋ ਤਾਂ ਆਪਣੇ ਨਜ਼ਦੀਕੀ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਇਹਨਾਂ ਨੁਸਖਿਆਂ ਨੂੰ ਤੁਸੀਂ ਯੂਜ ਕਰ ਸਕਦੇ ਹੋ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।